ਇਹ ਇਹ ਸੋਚ ਕੇ ਚੱਲੇ ਆ ਕਿ ਮੋਦੀ ਦਾ ਗ੍ਰਾਫ ਬਹੁਤ ਮੰਦਰ ਦੇ ਕਰਕੇ ਉੱਪਰ ਚੜ ਗਿਆ। ਹੂੰ ਮੋਦੀ ਮੋਦੀ ਹੋ ਗਿਆ। ਹੂੰ ਸਹੀ ਆ। ਖਾਸ ਕਰਕੇ ਇੱਕ ਖਾਸ ਤੱਕ ਇੱਕ ਦੱਕੇ 'ਚ। ਹੂੰ ਹੁਣ ਮੋਦੀ ਜਿੰਨਾ ਚਿਰ ਇਹਦਾ ਗ੍ਰਾਫ ਦੇਖੋ ਕੋਈ ਵੀ ਪੋਲੀਟੀਕਲ ਧਿਰ ਉਦੋਂ ਉਹ ਨੁਕਸਾਨ ਉਹ ਇਹਦਾ ਗ੍ਰਾਫ ਡਾਊਨ ਕਿਵੇਂ ਆ ਸਕਦਾ ਹੈ? ਮੈਂ ਬਹੁਤ ਵਾਰੀ ਜਦੋਂ ਮੈਂ ਪਿੰਡਾਂ ਦੇ ਵਿੱਚ ਪਿਆਰੀਆਂ ਕਰਾਉਂਦਾ ਫਿਰਦਾ ਜੀ ਬਹੁਤ ਵਾਰੀ ਲੋਕਾਂ ਨੂੰ ਇਹ ਕਹਿੰਦਾ ਸੀ ਕਿ ਮੌਕਾ ਬੜਾ ਥੋੜਾ ਹੂੰ ਗ੍ਰਾਫ ਉਹਦਾ ਬੜਾ ਉੱਚਾ ਚੜਿਆ ਗਿਆ ਦਿਨ ਸਾਡੇ ਕੋਲੇ ਥੋੜੀ ਆ ਕੀ ਅਸੀਂ ਇਹਨੇ ਥੋੜੇ ਦਿਨਾਂ ਦੇ ਵਿੱਚ ਗ੍ਰਾਫ ਇਹਦਾ ਡਾਊਨ ਕਰ ਲਾਂਗੇ ਇਹ ਸੋਚ ਕੇ ਚੱਲੇ ਆ ਕਿ ਮੋਦੀ ਦਾ ਗ੍ਰਾਫ ਬਹੁਤ ਮੰਦਰ ਦੇ ਕਰਕੇ ਉੱਪਰ ਚੜ ਗਿਆ ਹੂੰ ਮੋਦੀ ਮੋਦੀ ਹੋ ਗਈ ਹੂੰ ਸਹੀ ਆ ਖਾਸ ਕਰਕੇ ਇੱਕ ਖਾਸ ਤੱਕ ਇੱਕ ਧੱਕੇ ਜਿਹਾ ਹੂੰ ਹੁਣ ਮੋਦੀ ਜਿੰਨਾ ਚਿਰ ਇਹਦਾ ਗ੍ਰਾਫ ਦੇਖੋ ਕੋਈ ਵੀ ਪੋਲੀਟੀਕਲ ਧਿਰ ਉਦੋਂ ਉਹ ਨੁਕਸਾਨ ਉਹ ਇਹਦਾ ਗ੍ਰਾਫ ਡਾਊਨ ਕਿਵੇਂ ਆ ਸਕਦਾ ਮੈਂ ਬਹੁਤ ਵਾਰੀ ਜਦੋਂ ਮੈਂ ਪਿੰਡਾਂ ਦੇ ਵਿੱਚ ਤਿਆਰੀਆਂ ਕਰਾਉਂਦਾ ਫਿਰਦਾ ਜੀ ਬਹੁਤ ਵਾਰੀ ਲੋਕਾਂ ਨੂੰ ਇਹ ਕਹਿੰਦਾ ਸੀ ਕਿ ਮੌਕਾ ਬੜਾ ਥੋੜਾ ਹੈ। ਹੂੰ ਗ੍ਰਾਫ ਉਹਦਾ ਬੜਾ ਉੱਚਾ ਚੜਿਆ ਜਾ ਰਿਹਾ। ਦਿਨ ਸਾਡੇ ਕੋਲੇ ਥੋੜੇ ਆ। ਕੀ ਅਸੀਂ ਇਹਨੇ ਥੋੜੇ ਦਿਨਾਂ ਦੇ ਵਿੱਚ ਗ੍ਰਾਫ ਇਹਦਾ ਡਾਊਨ ਕਰ ਲਾਂਗੇ? ਇਹ ਸੋਚ ਕੇ ਚੱਲੇ ਆ। ਕਿ ਮੋਦੀ ਦਾ ਗ੍ਰਾਫ ਬਹੁਤ ਮੰਦਰ ਦੇ ਕਰਕੇ ਉੱਪਰ ਚੜ ਗਿਆ। ਹੂੰ ਮੋਦੀ ਮੋਦੀ ਹੋ ਗਈ। ਹੂੰ ਸਹੀ ਆ। ਖਾਸ ਕਰਕੇ ਇੱਕ ਖਾਸ ਤਬਕੀ। ਇੱਕ ਤਬਕੀ ਜੀ। ਹੂੰ ਹੁਣ ਮੋਦੀ ਜਿੰਨਾ ਜਿਹੜਾ ਦਾ ਗ੍ਰਾਫ ਦੇਖੋ ਕੋਈ ਵੀ ਪੋਲੀਟਿਕਲ ਤੇ ਉਦੋਂ ਉਹ ਨੁਕਸਾਨ ਉਹ ਇਹਦਾ ਗ੍ਰਾਫ ਡਾਊਨ ਕਿਵੇਂ ਆ ਸਕਦਾ ਮੈਂ ਬਹੁਤ ਵਾਰੀ ਜਦੋਂ ਮੈਂ ਪਿੰਡਾਂ ਦੇ ਵਿੱਚ ਤਿਆਰੀਆਂ ਕਰਾਉਂਦਾ ਫਿਰਦਾ ਜੀ ਬਹੁਤ ਵਾਰੀ ਲੋਕਾਂ ਨੂੰ ਇਹ ਕਹਿੰਦਾ ਸੀ ਕਿ ਮੌਕਾ ਬੜਾ ਥੋੜਾ ਹੈ ਗ੍ਰਾਫ ਉਹਦਾ ਬੜਾ ਉੱਚਾ ਜਿਹੜਾ ਹੈ ਦਿਨ ਸਾਡੇ ਕੋਲੇ ਥੋੜੇ ਆ ਕੀ ਅਸੀਂ ਇਹਨੇ ਥੋੜੇ ਦਿਨਾਂ ਦੇ ਵਿੱਚ ਗ੍ਰਾਫ ਇਹਦਾ ਡਾਊਨ ਕਰ ਲਾਂਗੇ ਇਹ ਇਹ ਸੋਚ ਕੇ ਚੱਲੇ ਆ ਕਿ ਮੋਦੀ ਦਾ ਗ੍ਰਾਫ ਬਹੁਤ ਮੰਦਰ ਦੇ ਕਰਕੇ ਉੱਪਰ ਚੜ ਗਿਆ ਹੂੰ ਮੋਦੀ ਮੋਦੀ ਹੋ ਗਿਆ ਹੂੰ ਖਾਸ ਕਰਕੇ ਇੱਕ ਖਾਸ ਤੱਕ ਇੱਕ ਤੱਕੇ ਹੂੰ ਹੁਣ ਮੋਦੀ ਜਿੰਨਾ ਚਿਰ ਇਹਦਾ ਗਰਾਫ ਦੇਖੋ ਕੋਈ ਵੀ ਪੋਲਿਟਿਕਲ ਧਿਰ ਉਦੋਂ ਉਹ ਨੁਕਸਾਨ ਉਹ ਇਹਦਾ ਗਰਾਫ ਡਾਊਨ ਕਿਵੇਂ ਆ ਸਕਦਾ ਮੈਂ ਬਹੁਤ ਵਾਰੀ ਜਦੋਂ ਮੈਂ ਪਿੰਡਾਂ ਦੇ ਵਿੱਚ ਕਿਆਰੀਆਂ ਕਰਾਉਂਦਾ ਫਿਰਦਾ ਜੀ ਬਹੁਤ ਵਾਰੀ ਲੋਕਾਂ ਨੂੰ ਇਹ ਕਹਿੰਦਾ ਸੀ ਕਿ ਮੌਕਾ ਬੜਾ ਥੋੜਾ ਹੈ ਗਰਾਫ ਉਹਦਾ ਬੜਾ ਉੱਚਾ ਕਿਹੜਾ ਹੈ ਦਿਨ ਸਾਡੇ ਕੋਲੇ ਥੋੜੇ ਆ ਕੀ ਅਸੀਂ ਇਹਨੇ ਥੋੜੇ ਦਿਨਾਂ ਦੇ ਵਿੱਚ ਗਰਾਫ ਇਹਦਾ ਡਾਊਨ ਕਰ ਲਾਂਗੇ ਇਹ ਸੋਚ ਕੇ ਚੱਲੇ ਆ ਕਿ ਮੋਦੀ ਦਾ ਗ੍ਰਾਫ ਬਹੁਤ ਮੰਦਰ ਦੇ ਕਰਕੇ ਉੱਪਰ ਚੜ ਗਿਆ। ਹੂੰ ਮੋਦੀ ਮੋਦੀ ਹੋ ਗਈ। ਹੂੰ ਸਹੀ ਆ। ਖਾਸ ਕਰਕੇ ਇੱਕ ਖਾਸ ਤੱਕ ਇੱਕ ਧੱਕੇ ਜਿਹਾ। ਹੂੰ ਹੁਣ ਮੋਦੀ ਜਿੰਨਾ ਚਿਰ ਇਹਦਾ ਗ੍ਰਾਫ ਦੇਖੋ ਕੋਈ ਵੀ ਪੋਲੀਟੀਕਲ ਧਿਰ ਉਦੋਂ ਉਹ ਨੁਕਸਾਨ ਉਹ ਇਹਦਾ ਗ੍ਰਾਫ ਡਾਊਨ ਕਿਵੇਂ ਆ ਸਕਦਾ ਹੈ? ਮੈਂ ਬਹੁਤ ਵਾਰੀ ਜਦੋਂ ਮੈਂ ਪਿੰਡਾਂ ਦੇ ਵਿੱਚ ਪਿਆਰੀਆਂ ਕਰਾਉਂਦਾ ਫਿਰਦਾ ਜੀ ਬਹੁਤ ਵਾਰੀ ਲੋਕਾਂ ਨੂੰ ਇਹ ਕਹਿੰਦਾ ਸੀ ਕਿ ਮੌਕਾ ਬੜਾ ਥੋੜਾ ਗ੍ਰਾਫ ਉਹਦਾ ਬੜਾ ਉੱਚਾ ਚੜਿਆ ਗਿਆ ਦਿਨ ਸਾਡੇ ਕੋਲ ਥੋੜੀ ਆ ਕੀ ਅਸੀਂ ਇਹਨੇ ਥੋੜੇ ਦਿਨਾਂ ਦੇ ਵਿੱਚ ਗ੍ਰਾਫ ਇਹਦਾ ਡਾਊਨ ਕਰ ਇਹ ਸੋਚ ਕੇ ਚੱਲੇ ਆ ਕਿ ਮੋਦੀ ਦਾ ਗ੍ਰਾਫ ਬਹੁਤ ਮੰਦਰ ਦੇ ਕਰਕੇ ਉੱਪਰ ਚੜ ਗਿਆ ਮੋਦੀ ਮੋਦੀ ਹੋ ਗਈ ਹਮ ਸਹੀ ਆ ਖਾਸ ਕਰਕੇ ਇੱਕ ਖਾਸ ਤੱਕ ਇੱਕ ਤੱਕ ਹੁਣ ਮੋਦੀ ਜਿੰਨਾ ਚਿਰ ਇਹਦਾ ਗ੍ਰਾਫ ਦੇਖੋ ਕੋਈ ਵੀ ਪੋਲੀਟੀਕਲ ਧਿਰ ਉਦੋਂ ਉਹ ਨੁਕਸਾਨ ਉਹ ਇਹਦਾ ਗ੍ਰਾਫ ਡਾਊਨ ਕਿਵੇਂ ਆ ਸਕਦਾ ਮੈਂ ਬਹੁਤ ਵਾਰੀ ਜਦੋਂ ਮੈਂ ਪਿੰਡਾਂ ਦੇ ਵਿੱਚ ਤਿਆਰੀਆਂ ਕਰਾਉਂਦਾ ਫਿਰਦਾ ਜੀ ਬਹੁਤ ਵਾਰੀ ਲੋਕਾਂ ਨੂੰ ਇਹ ਕਹਿੰਦਾ ਸੀ ਕਿ ਮੌਕਾ ਬੜਾ ਥੋੜਾ ਹੈ। ਹੂੰ ਗ੍ਰਾਫ ਉਹਦਾ ਬੜਾ ਉੱਚਾ ਚੜਿਆ ਜਾ ਰਿਹਾ। ਦਿਨ ਸਾਡੇ ਕੋਲੇ ਥੋੜੇ ਆ। ਕੀ ਅਸੀਂ ਇਹਨੇ ਥੋੜੇ ਦਿਨਾਂ ਦੇ ਵਿੱਚ ਗ੍ਰਾਫ ਇਹਦਾ ਡਾਊਨ ਕਰ ਲਾਂਗੇ? ਇਹ ਇਹ ਸੋਚ ਕੇ ਚੱਲੇ ਆ। ਕਿ ਮੋਦੀ ਦਾ ਗ੍ਰਾਫ ਬਹੁਤ ਮੰਦਰ ਦੇ ਕਰਕੇ ਉੱਪਰ ਚੜ ਗਿਆ। ਹੂੰ ਮੋਦੀ ਮੋਦੀ ਹੋ ਗਈ। ਹੂੰ ਸਹੀ ਆ। ਖਾਸ ਕਰਕੇ ਇੱਕ ਖਾਸ ਤਬਕੀ। ਇੱਕ ਤਬਕੀ ਜੀ। ਹੂੰ ਹੁਣ ਮੋਦੀ ਜਿੰਨਾ ਜਿਹੜਾ ਦਾ ਗ੍ਰਾਫ ਦੇਖੋ ਕੋਈ ਵੀ ਪੋਲੀਟੀਕਲ ਧਿਰ ਉਦੋਂ ਉਹ ਨੁਕਸਾਨ ਉਹ ਇਹਦਾ ਗ੍ਰਾਫ ਡਾਊਨ ਕਿਵੇਂ ਆ ਸਕਦਾ ਮੈਂ ਬਹੁਤ ਵਾਰੀ ਜਦੋਂ ਮੈਂ ਪਿੰਡਾਂ ਦੇ ਵਿੱਚ ਤਿਆਰੀਆਂ ਕਰਾਉਂਦਾ ਫਿਰਦਾ ਜੀ ਬਹੁਤ ਵਾਰੀ ਲੋਕਾਂ ਨੂੰ ਇਹ ਕਹਿੰਦਾ ਸੀ ਕਿ ਮੌਕਾ ਬੜਾ ਥੋੜਾ ਹੈ ਗ੍ਰਾਫ ਉਹਦਾ ਬੜਾ ਉੱਚਾ ਕਿਹੜਾ ਹੈ ਦਿਨ ਸਾਡੇ ਕੋਲੇ ਥੋੜੇ ਆ ਕੀ ਅਸੀਂ ਇਹਨੇ ਥੋੜੇ ਦਿਨਾਂ ਦੇ ਵਿੱਚ ਗ੍ਰਾਫ ਇਹਦਾ ਡਾਊਨ ਕਰ ਲਾਂ